ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਹਿਲਾਂ ਤਾਂ ਵੀਰੇ ਆਪਾਂ ਗੱਲ ਕਰਦੇ ਆਂ ਵੀ ਜਾਣੀ ਬਹੁਤ ਮਾੜਾ ਹੋਇਆ ਜਿਹੜਾ ਬੰਦਿਆਂ ਨੂੰ, ਆਪਣੇ ਸਾਰੇ ਮਨ ਦੁਨੀਆ ਨੂੰ ਹਸਾਉਣ ਵਾਲਾ ਬੰਦਾ ਜਸਵਿੰਦਰ ਭੱਲਾ ਜੀ ਹਨਾ, ਵੀ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ ਹਨਾ। ਵੀ ਚਲੋ ਬੰਦਾ ਠੀਕ ਤੀ ਹਨਾ, ਵਧੀਆ ਲੋਕਾਂ ਦੀ ਟੈਨਸ਼ਨ ਦੂਰ ਕਰਦਾ ਤੀ ਹਨਾ। ਵੀ ਜਦ ਆਪਾਂ ਸੁਣਦੇ ਤੇ ਕਈ ਵਾਰੀ ਕੋਈ ਬੰਦਾ ਟੈਨਸ਼ਨ 'ਚ ਹੁੰਦਾ ਤਾਂ ਬੰਦੇ ਦਾ ਹਰੇਕ ਦਾ ਮਾਈਂਡ ਮਨ ਸੈੱਟ ਹੋ ਜਾਂਦਾ ਤੀ। ਬਾਕੀ ਦੂਜੀ ਗੱਲ ਆਪਾਂ ਕਰਦੇ ਆਂ ਵੀਰੇ, ਇਹੀ ਗੱਲ ਤੇ ਸੋਚਣ ਵਾਲੀ ਗੱਲ ਆ ਹਨਾ, ਵੀ ਜਿਹੜੀ ਗੱਲ ਆਪਾਂ ਕਰਦੇ ਆਂ ਅੱਜ ਮੌਤ ਦੀ, ਵੀ ਜਿਹੜੀ ਮੌਤ ਆ, ਮੌਤ ਮੌਤ ਨੂੰ ਕੋਈ ਬੰਦਾ ਖਰੀਦ ਨਹੀਂ ਸਕਿਆ, ਠੀਕ ਆ। ਵੀ ਨਾ ਤਾਂ ਹੁਣ ਉਹਨਾਂ ਕੋਲ ਕੋਈ ਪੈਸੇ ਦੀ ਘਾਟ ਤੀ, ਠੀਕ ਆ। ਹੋਰ ਵੀ ਮੰਤਰੀ ਵੀ ਮਨ ਕਿੰਨੇ ਮਨ ਮੁੱਖ ਮੰਤਰੀ ਹੋ ਗਏ ਜਾਂ ਮੰਤਰੀ ਹੋ ਗਏ ਜਾਂ ਬਾਲੀਵੁੱਡ ਹੋ ਗਏ ਜਾਂ ਹੋਰ ਐਕਟਰ ਹੋ ਗਏ, ਜਿਨ੍ਹਾਂ ਕੋਲ ਆਮ ਪੈਸਾ ਰੁਲਦਾ। ਹੋਰ ਜਿਵੇਂ ਅਡਾਨੀ ਅੰਬਾਨੀ ਇਹੋ ਜਿਹੇ ਹੋ ਗਏ ਹਨਾ, ਵੀ ਜਿਨ੍ਹਾਂ ਕੋਲ ਪੈਸੇ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਠੀਕ ਆ। ਵੀ ਜੇ ਇਹ ਮੌਤ ਕਿਸੇ ਤੋਂ ਖਰੀਦੀ ਜਾਂਦੀ ਹੋਵੇ ਤਾਂ ਇਹ ਬੰਦੇ ਦਾ ਮਨ ਕਦੇ ਮਰਨੇ ਨਾ, ਠੀਕ ਆ। ਹੁਣ ਆਪਾਂ ਕਹੀਏ ਵੀ ਕੋਈ ਇਲਾਜ ਕਿੰਨੀ ਉਹ ਤਾਂ ਨਹੀਂ ਮਰਿਆ ਬੰਦਾ, ਵੀ ਉਹਨਾਂ ਨੇ ਇਲਾਜ ਵੀ ਸਾਰਾ ਕਰਾ ਸਕਦੇ ਤੇ ਪੈਸਾ ਬਥੇਰਾ ਕਰਦਾ ਤੀ ਬੰਦਾ, ਸਾਰਾ ਕੁਛ ਤੀ ਹਨਾ। ਵੀ ਪਰ ਜਦ ਆ ਜਾਂਦੀ ਆ ਬੰਦੇ ਦੀ, ਠੀਕ ਆ, ਆਈ ਵੀ ਟਲਦੀ ਨਹੀਂ ਹੈਗੀ। ਜਦ ਬੰਦੇ ਦਾ ਮਨ ਮੌਤ ਆਉਣੀ ਆ, ਉਹ ਆਉਣੀ ਉਹ ਆਉਣੀ ਆ। ਕਿਸੇ ਨੂੰ ਬਿਮਾਰ ਹੋ ਕੇ ਆ ਗਈ, ਕਿਸੇ ਨੂੰ ਐਕਸੀਡੈਂਟ ਹੋ ਕੇ ਆ ਗਈ, ਕਿਸੇ ਦੇ ਨੂੰ ਕੋਈ ਪਿਆ ਪਿਆ ਅਟੈਕ ਹੋ ਜਾਂਦਾ ਹਨਾ, ਵੀ ਕੋਈ ਪਤਾ ਨਹੀਂ ਬੰਦੇ ਦਾ, ਠੀਕ ਆ। ਵੀ ਜਾਣਾ ਬੰਦੇ ਨੇ ਖਾਲੀ ਹੱਥ ਆ, ਖਾਲੀ ਹੱਥ ਆਉਂਦਾ ਬੰਦਾ, ਖਾਲੀ ਹੱਥ ਜਾਂਦਾ, ਠੀਕ ਆ। ਸਾਰਾ ਕੁਝ, ਸਾਰੀਆਂ ਟੈਨਸ਼ਨਾਂ, ਸਾਰਾ ਕੁਝ ਬਣਿਆ ਬਣਾਇਆ, ਕੋਠੀਆਂ, ਕਾਰਾਂ, ਸਭ ਕੁਝ ਉਰੀ ਰਹਿ ਜਾਂਦਾ, ਠੀਕ ਆ। ਵੀ ਇਹੀ ਗੱਲ ਆਪਾਂ ਕਰਦੇ ਆਂ ਵੀਰੇ। ਹੁਣ ਦੇਖੋ ਆਪਾਂ ਵੀਡੀਓ ਬਣਾ ਰਹੇ ਹਾਂ, ਆਪਾਂ ਨੂੰ ਐ ਨਹੀਂ ਪਤਾ ਵੀ ਆਪਾਂ ਕੱਲ ਨੂੰ ਵੀਡੀਓ ਬਣਾ ਬਣਾ ਨਾ ਸਕੀਏ ਹਨਾ। ਵੀ ਕੀ ਪਤਾ ਹੁੰਦਾ ਬੰਦੇ ਦਾ, ਮੌਤ ਦਾ ਕੋਈ ਪਤਾ ਨਹੀਂ। ਜਾਂ ਜਿਹੜਾ ਬੰਦਾ ਆਪਾਂ ਨੂੰ ਦੇਖਦਾ, ਕੀ ਪਤਾ ਹੁੰਦਾ ਵੀ ਅੱਜ ਦੇਖਦਾ ਕੱਲ ਨੂੰ ਨਾ ਦੇਖਣ ਵਾਲਾ ਹੋਵੇ। ਇਹ ਮੌਤ ਆ ਜਿਹੜੀ, ਇਹ ਕਿਸੇ ਇਹਦਾ ਕੋਈ ਟਾਈਮ ਨਹੀਂ, ਕਿਸੇ ਤੇ ਵੀ ਕਿਸੇ ਟਾਈਮ ਵੀ ਜਦ ਬੰਦੇ ਦੇ ਸਾਹ ਪੂਰੇ ਹੋ ਗਏ, ਜਦ ਇਹਨੇ ਆਉਣਾ ਹੀ ਆਉਣਾ, ਠੀਕ ਆ।
ਆਪਾਂ ਇਹੀ ਗੱਲ ਕਰਦੇ ਆਂ ਵੀ ਇੱਕ ਤਾਂ ਵੀਰੇ ਚੰਗੇ ਕਰਮ ਕਰਿਆ ਕਰੋ, ਠੀਕ ਆ, ਰੱਬ ਦਾ ਨਾਮ ਲਿਆ ਕਰੋ, ਠੀਕ ਆ, ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਤੇ ਜਲਨ ਨਾ ਕਰੋ। ਜੇ ਕੋਈ ਬੰਦਾ ਤਰੱਕੀ ਕਰਦਾ, ਉਹਦੀ ਤਰੱਕੀ ਤੋਂ ਵੀ ਜੇ ਆਪਾਂ ਖੁਸ਼ ਨਹੀਂ ਹੋ ਸਕਦੇ ਤਾਂ ਦੁਖੀ ਨਾ ਹੋਵੋ, ਠੀਕ ਆ। ਜੇ ਕੋਈ ਸੋਤੋਂ ਕਿਸੇ ਦੀ ਮਦਦ ਹੋ ਸਕਦੀ ਆ, ਮਦਦ ਕਰੋ, ਠੀਕ ਆ। ਕੋਈ ਰਾਏ ਮੰਗਦਾ, ਉਹਨੂੰ ਰਾਏ ਸਹੀ ਦਿਓ। ਜੇ ਆਪਾਂ ਸਹੀ ਨਹੀਂ ਦੇਣੀ ਤਾਂ ਗਲਤ ਨਾ ਦਿਓ, ਉਹਦੇ ਨਾਲ ਚੁੱਪ ਕਰ ਜਾਓ, ਠੀਕ ਆ। ਵੀ ਜਿੰਨਾ ਕੁ ਵੀ ਚੰਗਾ ਹੋ ਸਕਦਾ, ਵੱਧ ਤੋਂ ਵੱਧ ਚੰਗੇ ਕਰਮ ਕਰੋ, ਠੀਕ ਆ। ਉਰੋਂ ਕੁਛ ਨਹੀਂ ਨਾਲ ਜਾਣਾ, ਜਿਹੜੇ ਦਾਨ ਪੁੰਨ ਕਰੇ ਵੇ ਨੇ ਜਾਂ ਆਪਣੇ ਚੰਗੇ ਕਰਮ ਕਰੇ ਵੇ ਨੇ, ਠੀਕ ਆ, ਇਹੀ ਸਾਰਾ ਕੁਝ ਆਪਣੇ ਨਾਲ ਜਾਣਾ, ਠੀਕ ਆ ਜੀ। ਇਹੀ ਆਪਾਂ ਆਹੀ ਗੱਲਾਂ ਹੁਣ ਉਰੇ ਬੈਠੇ ਅਸੀਂ ਕਰ ਰਹੇ ਤੇ ਉਹੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਵੀ ਉਰੋਂ ਰਾਜੇ ਮਹਾਰਾਜੇ ਬਹੁਤ ਦੁਨੀਆ ਚਲੀ ਗਈ ਹੈ ਇੱਕ ਨੇ, ਠੀਕ ਆ। ਸਾਰਾ ਸਾਰਾ ਕੁਛ ਉਰੀ ਰਹਿ ਜਾਂਦਾ, ਦੁਨੀਆ ਦਾ ਦੁਨੀਆ ਤੇ ਹੀ ਰਹਿ ਜਾਂਦਾ, ਠੀਕ ਆ। ਨਾਲ ਆਪਣੇ ਜਾਣੇ ਨੇ ਚੰਗੇ ਕਰਮ, ਚੰਗਾ ਦਾਨ ਪੁੰਨ ਕਰਿਆ ਹੋਇਆ, ਚੰਗੀ ਜ਼ਿੰਦਗੀ ਆ ਜਿਹੜੀ, ਜਿਹੜੇ ਚੰਗੇ ਚੰਗੇ ਕਰਮ ਕਰੇ ਵੇ ਨੇ, ਇਹ ਸਾਰਾ ਕੁਝ ਨਾਲ ਜਾਣਾ। ਇਹੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਰੱਬ ਦਾ ਨਾਮ ਲਿਆ ਕਰੋ, ਠੀਕ ਆ, ਦਾਨ ਪੁੰਨ ਕਰਿਆ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਵੀ ਕਿਸੇ ਗਰੀਬ ਗਰੂਬੇ ਦੀ ਮਦਦ ਕਰਿਆ ਕਰੋ, ਜਾਣੀ ਮਾੜਾ ਕੰਮ ਨਾ ਕੋਈ ਵੀ ਕਰੋ, ਠੀਕ ਆ, ਉਹਦੇ ਨਾਲ ਬਸੱਕ ਨਾ ਹੀ ਕਰੋ, ਠੀਕ ਆ ਜੀ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਵੀਰੇ ਕਰਿਆ ਕਰੋ, ਠੀਕ ਆ ਜੀ। ਧੰਨਵਾਦ।